ਕਰਾ ਕੇ ਤੁਹਾਨੂੰ ਉਹਨੇ ਆਖਿਆ ਸੀ ਵੀ ਝਬਦੇ ਜਾਣਾ ਮੈਂ। ਆ ਕੋਈ ਜਾਣ ਦਾ ਟਾਈਮ ਆ? ਨਹੀਂ, ਪੈਸੇ ਨਹੀਂ ਮੇਰੇ ਕੋਲ, ਪੈਸੇ ਦੇਣ ਦਾ ਕੋਈ ਟਾਈਮ ਆ? ਕੱਪੜੇ ਥੋੜੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਪਿਛਲਾ ਵਲੌਗ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੋਣਾ। ਉਹ ਪਿਛਲੇ ਵਲੌਗ 'ਚ ਬੇਬੇ ਨੇ ਚੈਲੰਜ ਕੀਤਾ ਸੀ, ਜੇ ਮੰਮੀ ਨੇ 20 ਮਿੰਟਾਂ 'ਚ ਰੈਸਪੀ ਬਣਾਤੀ, ਫਿਰ ਮੰਮੀ ਨੂੰ ਲੈ ਕੇ ਦੇਵਾਂਗੇ ਦੋ ਸੋਹਣੇ ਸੋਹਣੇ ਸੂਟ। ਵਾਹ ਜੀ।
ਹੁਣ ਮੇਰੇ ਤੋਂ ਤਾਂ ਵੇਟ ਨਹੀਂ ਹੋ ਰਹੀ, ਛੇਤੀ ਛੇਤੀ ਚੱਲੀਏ।
ਬਾਹਰ ਚੱਲਦੇ, ਜਿਨ੍ਹਾਂ ਨੇ ਪਿਛਲਾ ਵਲੌਗ ਨਹੀਂ ਦੇਖਿਆ, ਉਹ ਦੇਖ ਲਓ ਫਿਰ ਜਾ ਕੇ। ਤੇ ਆ ਕੀ ਕਹਿੰਦੇ ਆ, ਕਿੰਨਾ ਕੁ ਚਾਅ ਆ?
ਬਹੁਤ ਜ਼ਿਆਦੇ।
ਕਿਹੜੀ ਬੁਟੀਕ ਤੇ ਜਾਣਾ ਹੈ?
ਉਸੇ ਦੇ ਹੀ, ਕਰਮਚੰਦ ਬਰਾੜ।
ਕਿਹੜੇ?
ਕਰਮਜੀਤ ਬਰਾੜ। ਕਰਮਚੰਦ ਹੀ ਨਿਕਲਿਆ।
ਹਾਂ, ਸੋ ਹੁਣ ਬੁਟੀਕ ਤੇ ਆਓ, ਸੱਚ ਉਰੇ ਤੇ ਆਓ। ਸੋ ਤੁਸੀਂ ਸੋਚਿਆ ਹੋਇਆ ਕਿ ਕਿਹੜੇ ਕਿਹੜੇ ਸੂਟ ਲੈਣੇ?
ਉੱਥੇ ਵੇਖ ਲਾਂਗੇ ਨਾ ਉਹਨੂੰ।
ਨਹੀਂ, ਇੱਕ ਵਾਰੀ ਰੰਗ ਤੇ ਸੋਚੇ ਹੋਣੇ ਆ।
ਰੰਗ ਕੋਈ ਨਹੀਂ ਸੋਚਿਆ, ਉੱਥੇ ਜਾ ਕੇ ਹੀ ਪਤਾ ਲੱਗੂਗਾ।
ਅੱਛਾ, ਬੁਟੀਕ ਤੇ ਜਾ ਕੇ ਵੇਖਣਾ।
ਜਿਹੜੇ ਉੱਥੇ ਵੇਖੂੰਗੀ ਵੀ ਸੋਹਣੇ ਜੇ ਵਾਹਵਾ ਸਾਰੀ ਕਢਾਈ ਵਾਲੇ।
ਹਾਂ, ਭਾਰੇ।
ਪਾਰਟੀ ਵੇਅਰ ਜੇ ਹੋਣ, ਹੈਵੀ ਹੈਵੀ ਜੇ, ਉਹ ਲਵਾਂਗੀ। ਤੇ ਉੱਥੇ ਵੇਖੂੰਗੀ ਜਿਹੜੇ ਉਹਨੇ ਕਿਹਾ ਵੀ ਨਵੇਂ ਡਿਜ਼ਾਈਨ ਆਏ ਆ, ਉਹੀ ਆਪਾਂ ਕਢਾ ਲੈਣੇ ਆ।
ਅੱਛਾ, ਨਵੇਂ ਨਵੇਂ ਸੂਟ ਸੱਜਣੋ
ਵਾਕ ਦਾ ਆਫਰ ਮਿਲਿਆ, ਇਹ ਕਿਹੜਾ ਰੋਜ਼ ਰੋਜ਼ ਮਿਲਦਾ।
ਅੱਗੇ ਮੈਂ ਆਫਰਾਂ ਦਿੰਦਾ ਮੰਮੀ ਨੂੰ ਸੂਟਾਂ ਦੀਆਂ, ਪਰ ਐਤਕੀ ਪਹਿਲੀ ਵਾਰੀ ਬੇਬੇ ਨੇ ਕਿਹਾ ਕਿ ਜਿਹੜਾ ਮਰਜ਼ੀ ਸੂਟ ਲਈਂ ਤੂੰ, ਭਾਵੇਂ ਭਾਰਾ ਜਿੰਨੇ ਦਾ ਮਰਜ਼ੀ ਹੋਵੇ, ਕੋਈ ਚੱਕਰ ਨਹੀਂ। ਬਸ ਬੇਬੇ ਕਹਿੰਦੀ ਕੀ ਸਵਾਦ ਬਣਾਈ ਕਚੋਰੀ।
ਤੇ ਕਚੋਰੀਆਂ ਆਪਾਂ ਖਵਾਤੀਆਂ, ਬੇਬੇ ਨੂੰ ਵੀ ਖਵਾਈਆਂ ਤੇ ਬੇਬੇ ਦੀ ਫਰੈਂਡ ਨੂੰ ਵੀ ਵਧੀਆ ਖਵਾਈਆਂ।
ਤੇ ਦੋਵਾਂ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗੀਆਂ, ਤੁਸੀਂ ਵੇਖਿਆ ਹੋਣਾ। ਸੋ ਬਣੀਆਂ ਵੀ ਬਹੁਤ ਸਵਾਦ ਸੀ। ਚੱਲੀਏ ਹੁਣ, ਬਹੁਤ ਹੀ ਵੇਟ ਨਾ ਕਰਦੇ ਹੋਏ। ਇੱਧਰ ਤੇ ਪੂਰੀਆਂ ਤਿਆਰੀਆਂ ਸ਼ਿਆਰੀਆਂ ਖਿੱਚ ਚੁੱਕੇ ਨੇ, ਪਰਸ ਪੁਰਸ ਲੈ ਕੇ। ਸੋਹਣੇ ਸੋਹਣੇ ਸੂਟ ਲੈ ਕੇ ਦੇਣ ਲਈ ਤਿਆਰ ਹੋ?
ਲਿਓ ਪੈਸੇ ਦੇ ਦਿਓ ਜਿਹੜੇ ਤੁਸੀਂ ਕਰਾਰ ਕੀਤਾ ਸੀ ਕੱਲ।
ਤੁਸੀਂ ਤਾਂ ਤਿਆਰ ਸ਼ਿਆਰ ਹੋ ਕੇ ਆ ਗਏ ਆ, ਮੈਨੂੰ ਪੁੱਛਿਆ?
ਤੇ ਕੱਲ ਕਰਾਰ ਤਾਂ ਕੀਤਾ।
ਕਰਾਰ ਕੇ ਤੁਹਾਨੂੰ ਉਹਨੇ ਆਖਿਆ ਸੀ ਵੀ ਝਬਦੇ ਜਾਣਾ ਮੈਂ। ਆ ਕੋਈ ਜਾਣ ਦਾ ਟਾਈਮ ਆ?
ਬੇਬੇ।
ਲੈ।
ਆਥਣ ਹੋਇਆ ਵਾ, ਰੋਟੀ ਪਾਣੀ ਕਿਹਨੇ ਕਰਨਾ?
ਆ ਰੋਟੀ ਪਾਣੀ ਕਰ ਲਾਂਗੇ, ਸਬਜ਼ੀ ਬਣੀ।
ਨਹੀਂ, ਮੈਂ ਨਹੀਂ ਅੱਜ ਜਾ ਸਕਦੀ, ਮੇਰਾ ਨਹੀਂ ਮੂਡ ਠੀਕ।
ਮੂਡ ਕਿਉਂ ਨਹੀਂ ਠੀਕ?
ਮੈਂ ਜਾ ਹੀ ਨਹੀਂ ਸਕਦੀ, ਤੁਸੀਂ ਮੈਨੂੰ ਪੁੱਛਿਆ?
ਨਹੀਂ ਜਾ ਸਕਦੇ, ਪੈਸੇ ਦੇ ਦੇ ਸਾਨੂੰ।
ਨਹੀਂ, ਪੈਸੇ ਨਹੀਂ ਮੇਰੇ ਕੋਲ, ਪੈਸੇ ਦੇਣ ਦਾ ਕੋਈ ਟਾਈਮ ਆ?
ਲੈ, ਟਾਈਮ ਹੁੰਦਾ ਕੋਈ?
ਹਾਂ, ਟਾਈਮ ਹੀ ਹੁੰਦਾ, ਮੈਂ ਨਹੀਂ ਦੇਣੇ।
ਬੇਬੇ ਤੂੰ
ਮੁੱਕਰ ਗਈ ਬੇਬੇ, ਸਹੀ ਗੱਲ ਆ, ਕੱਲ ਵੇਲੇ
ਮੈਂ ਕੱਪੜਿਆਂ ਦੀ ਕਰਾਰੀ ਕੀਤੀ, ਤੁਹਾਨੂੰ ਉਹਨੇ ਆਖਿਆ ਕਿ ਮੈਂ ਝਬਦੇ ਲਿਆਣ ਕੇ ਦੇਊਂਗੀ। ਤੁਹਾਨੂੰ ਇਉਂ ਆਖਿਆ ਸੀ ਮੈਂ ਕੱਪੜੇ ਥੋੜੇ ਆ।
ਲੈ।
ਲਮਾਰੀ ਤੇ ਅੱਗੇ ਨਹੀਂ ਟਿਕਦੇ।
ਬੇਬੇ, ਬੇਬੇ।
ਬੇਬੇ, ਐ ਨਾ ਕਰ ਤੂੰ।
ਮੈਂ ਐ ਕਰਾਰ ਕੀਤਾ ਸੀ ਵੀ ਦੇਊਂਗੀ, ਐ ਨਹੀਂ ਆਖਿਆ ਸੀ ਮੈਂ ਝਬਦੇ ਦੇਊਂਗੀ।
ਕੀ ਦਊਂਗੀ?
ਵੀ ਮੈਂ ਝਬਦੇ ਤੁਹਾਨੂੰ ਪੈਸੇ ਸੂਟ ਬਣਾ ਕੇ ਦੇਊਂਗੀ। ਤੁਹਾਡੇ ਨਾਲ ਕਰਾਰੀ ਕੀਤੀ ਸੀ ਵੀ ਸੂਟ ਦੇਊਂਗੀ। ਤੇ ਤੁਹਾਡੇ ਨਾਲ
ਬੇਬੇ, ਗੱਲ ਮਮਾ, ਕਰਾਰੀ ਇਹ ਹੋਈ ਸੀ ਕਿ ਦੋ ਸੂਟ ਲੈ ਕੇ ਦਊਂਗੀ, ਬੁਟੀਕ ਤੋਂ ਲੈ ਕੇ।
ਹਾਂ। ਆਹੋ, ਲੈ ਕੇ ਮੈਂ ਛੇਤੀ ਨਹੀਂ ਲੈ ਕੇ ਦੇਣੇ, ਬਸ ਦੇਊਂਗੀ ਜਦੋਂ ਮੇਰਾ ਚਿੱਤ ਕੀਤਾ।
ਅੱਛਾ, ਅੱਜ ਚਿੱਤ, ਕੱਲ ਕਚੋਰੀਆਂ ਖਾਣ ਨੂੰ ਤੇ ਚਿੱਤ।
ਹਾਂ, ਮੈਂ ਨਹੀਂ ਅੱਜ ਜਾ ਸਕਦੀ, ਮੇਰਾ ਨਹੀਂ ਮੂਡ ਠੀਕ। ਅੱਗੇ ਕੱਪੜੇ ਥੋੜੇ ਆ।
ਮੂਡ ਨੂੰ ਕੀ ਹੋਇਆ?
ਮੇਰਾ ਮੂਡ ਨਹੀਂ ਠੀਕ ਆ।
ਤੇ ਮੂਡ ਠੀਕ ਕਰ ਲਾਂਗੇ ਉੱਥੇ।
ਆ ਜੂਸ ਜਾਸ ਪਿਆ ਦਾਂਗੇ।
ਮੈਂ ਕੁਛ ਨਹੀਂ ਪੀਣਾ ਖਾਣਾ, ਪੀ ਲਿਆ ਪਾਣੀ ਠੰਡਾ। ਮੈਂ ਨਹੀਂ ਜਾ ਸਕਦੀ ਅੱਜ।
ਲੈ,
ਆਪਾਂ ਤਾਂ ਆਪ ਨਹੀਂ ਕੋਈ ਰੈਸਪੀ ਬਣਾਇਆ ਕਰਨੀ ਅੱਗੇ ਤੋਂ, ਆਪ ਬੈਠੇ ਐਵੇਂ ਮੈਂ।
ਤੇ ਨਾ ਬਣਾਇਆ ਕਰੋ।
ਹਾਂ, ਉਦੋਂ ਤਾਂ
ਤੇ ਮੈਨੂੰ ਪੁੱਛਿਆ, ਤਿਆਰ ਸ਼ਿਆਰ ਹੋ ਕੇ ਆ ਗਏ ਆ।
ਸੋਚਿਆ ਸੀ ਕੀ ਤੇ ਕੀ ਹੋ ਗਿਆ। ਕੀ ਗੱਲ ਕੀ ਆ? ਮੰਮੀ ਵਿਚਾਰੀ ਉਦੋਂ ਤੇ ਮੈਨੂੰ ਕਹੀ ਜਾਂਦੀ, ਅੱਜ ਸੂਟ ਲੈਣ ਜਾਣਾ, ਸੂਟ ਲੈਣ ਜਾਣਾ। ਤੇ ਬੇਬੇ
ਮੈਂ ਕਰਾਰੀ ਕੀਤੀ ਸੀ ਵੀ ਸੂਟ ਲੈ ਕੇ ਦੇਊਂਗੀ।
ਹਾਂ।
ਮੈਂ ਝਬਦੇ ਜਾਣ ਦੀ ਕਰਾਰੀ ਨਹੀਂ ਸੀ ਕੀਤੀ, ਮੈਂ ਝਬਦੇ ਲਿਆਣ ਕੇ ਦੇਊਂਗੀ।
ਝਬਦੇ ਕਦੋਂ? ਝਬਦੇ ਤਾਂ ਕੱਲ ਸੀ, ਉਹ ਤਾਂ ਕੱਲ ਸਾਰਾ ਰਾਤ ਲੰਘੀ, ਸਾਰਾ
ਬੇਬੇ, ਹੁਣ ਸ਼ਾਮ ਪਈ ਸਾਰੀ।
ਕਿਆ ਕੋਈ ਟਾਈਮ ਆ ਜਾਣ ਦਾ?
ਤੇ ਇਹਨੂੰ ਮੈਂ ਸਵੇਰ ਦੀ ਲੱਗੀ ਆ, ਸੌਂ ਗਿਆ ਸੀ, ਉੱਠਿਆ।
ਮੇਰੀ ਗੱਲ ਸੁਣੋ।
ਹਾਂ, ਮੈਂ ਨਹੀਂ ਜਾ ਸਕਦੀ ਹੁਣ।
ਹਾਂ, ਮੇਰੀ ਗੱਲ, ਤੁਸੀਂ ਨਹੀਂ ਜਾ ਸਕਦੇ ਨਾ? ਨਹੀਂ।
ਮੈਂ ਨਾਲ ਜਾ ਕੇ ਬਣਾਉਂਗੀ।
ਨਹੀਂ ਜਾ ਸਕਦੇ, ਪੈਸੇ ਦੇ ਦਿਓ।
ਨਹੀਂ, ਪੈਸੇ ਨਹੀਂ ਦੇਣੇ, ਮੈਂ ਨਾਲ ਜਾਊਂਗੀ।
ਚੱਲ ਫਿਰ ਆ ਨਾਲ ਚੱਲੀਏ।
ਮੈਂ ਇਹ ਕੱਪੜੇ ਲੀੜੇ ਬੜੇ, ਮੈਂ ਨਹਾਤੀ ਨਹੀਂ, ਵਾਸਤਾ ਨਹੀਂ, ਮੈਂ ਨਹੀਂ ਜਾਣਾਗਾ।
ਲੈ।
ਮੇਰਾ ਜਾਣ ਦਾ ਨਹੀਂ ਕੋਈ ਟਾਈਮ।
ਬੇਬੇ ਕੀ?
ਹਾਂ, ਮੈਂ ਮੇਰਾ ਨਹੀਂ ਮੂਡ ਠੀਕ, ਮੈਂ ਨਹੀਂ ਅੱਜ ਜਾ ਸਕਦੀ।
ਮੰਮੀ, ਮੰਮੀ ਨੂੰ ਲਾ ਕੇ ਲਾਰਾ ਦੋ ਨਵੇਂ ਸੂਟਾਂ ਦਾ। ਤੇ ਬੇਬੇ ਗਈ।
ਤੇ ਮੈਂ ਇੰਨਾ ਟਾਈਮ ਲਾਇਆ ਤਿਆਰ ਹੋਣ ਤੇ।
ਤੇ ਤੈਂ ਮੈਨੂੰ ਪੁੱਛਿਆ ਤੁਸੀਂ ਤਿਆਰ ਹੋ ਕੇ ਆ ਗਏ ਆ?
ਮੈਂ ਕਿਹਾ ਬੇਬੇ ਨੂੰ ਪਤਾ ਹੀ ਆ ਵੀ ਅੱਜ ਜਾਣਾ ਆਪਾਂ।
ਬੇਬੇ ਬੱਚਿਆਂ ਵਾਂਗੂ ਕਰੀ ਜਾਂਦੀ ਹੈ, ਜਿਵੇਂ ਨਿੱਕੇ ਨਿੱਕੇ ਜਵਾਕ ਨਹੀਂ ਕਰਦੇ ਹੁੰਦੇ, ਮੁੱਕਰ।
ਮੈਂ ਆਖਿਆ ਮੈਂ ਜਾ ਹੀ ਨਹੀਂ ਸਕਦੀ ਅੱਜ ਤੁਹਾਡੇ।
ਅੱਜ ਕੀ ਮੌਨ ਵਰਤ ਰੱਖਿਆ?
ਆਹੋ, ਮੇਰਾ ਨਹੀਂ ਮੂਡ ਠੀਕ। ਹਾਂ।
ਮੰਮੀ ਦਾ ਵੀ ਸਾਰਾ ਮੂਡ ਖਰਾਬ ਹੋ ਗਿਆ ਵਿਚਾਰੀ ਦੇ, ਕਿੰਨੇ ਸੁਪਨੇ ਸੋਚੇ ਸੀ ਰਾਤ ਨੂੰ।
ਤੇ 1000 ਰੁਪਈਆ ਲੈ ਜਾਓ ਤੇ ਲੈ ਆਓ ਸੂਟ।
ਲੈ, 1000 ਚ ਕੀ ਆਉਂਦਾ? 1000 ਚ ਤਾਂ ਚੁੰਨੀ ਵੀ ਨਹੀਂ ਆਉਂਦੀ ਗੀ।
ਤੇ ਫਿਰ ਮੈਥੋਂ ਨਹੀਂ ਵੱਧ ਦਿੱਤੇ ਜਾਂਦੇ ਗੇ।
ਲੈ ਬੇਬੇ, ਸੂਟ ਬਣਦਾ ਕਿੰਨੇ ਦਾ ਬੁਟੀਕ?
ਜਿੰਨੇ ਦਾ ਮਰਜ਼ੀ ਬਣੇ, ਮੈਂ 1000 ਰੁਪਈਆ ਦੇਣਾ, ਲੈਣਾ ਲੈ ਲਓ, ਨਹੀਂ ਤੁਹਾਡੀ ਮਰਜ਼ੀ, ਜਾਓ ਜਾ ਵੜੋ।
ਤੇ ਉਹ ਤਾਂ ਘਰੇ ਪਾਉਣ ਵਾਲਾ ਸੂਟ ਵੀ ਨਹੀਂ ਆਉਂਦਾ ਇੰਨੇ ਚ।
ਤੇ ਨਾ ਬਣਾਇਆ ਜੋ ਘਰੇ ਬਣਾਉਣ ਵਾਲਾ, ਚੰਗਾ ਮਹਿੰਗਾ ਬਣਾ ਲਿਆ ਜੋ, ਕੋਲ ਲਾ ਲਿਆ ਤੇ ਕੋਲੋਂ ਲਾ ਲਿਆ ਜੋ।
1000 ਚ ਮਹਿੰਗਾ।
ਕੱਲ ਵੀ ਮੈਂ ਬਣਾ ਦੂੰ।
ਅੱਗੇ ਤੋਂ ਨਹੀਂ ਕੋਈ ਪ੍ਰੋਮਿਸ ਕਰਿਆ ਕਰਨਾ ਬੇਬੇ ਤੇਰੇ ਨਾਲ।
ਨਾ ਕਰਿਆ ਕਰਿਆ ਜੋ, ਮੈਂ ਨਹੀਂ ਜਾ ਸਕਦੀ ਅੱਜ। ਆ ਕੋਈ ਜਾਣ ਦਾ ਟਾਈਮ ਆ?
ਬੇਬੇ ਨੇ ਚੰਗਾ ਬਹਾਨਾ ਲੱਭਿਆ, ਕੀ ਟਾਈਮ ਨੂੰ ਕੀ ਆ?
ਮੇਰਾ ਮੂਡ ਹੀ ਨਹੀਂ ਠੀਕ, ਮੈਂ ਨਹੀਂ ਜਾ ਸਕਦੀ।
ਮੂਡ ਨੂੰ ਕੀ ਹੋਇਆ ਤੇਰਾ? ਮੂਡ ਠੀਕ ਕਰਦਾ।
ਠੀਕ ਕਰਾ ਦਾਂਗੇ ਉੱਥੇ।
ਨਹੀਂ, ਮੈਂ ਜਾ ਹੀ ਨਹੀਂ ਸਕਦੀ ਕਿ ਤੁਸੀਂ ਹੁਣ ਜਾਣ ਦਾ ਟਾਈਮ। ਅੱਗੇ ਸੂਟ ਥੋੜੇ ਆ।
ਮੈਂ ਏਦਾਂ ਕਰੂੰ, ਇੱਕ ਸੂਟ ਤੈਨੂੰ ਲੈ ਦੂੰ ਮੈਂ ਆਪ।
ਨਹੀਂ, ਮੈਂ ਨਹੀਂ ਲੈਣਾ ਗਾ ਸੂਟ, ਮੇਰੇ ਕੋਲ ਅੱਗੇ ਵਾਧੂ ਆ।
ਠੀਕ ਆ, ਆਪਾਂ ਤਾਂ ਆਪ ਨਹੀਂ ਕੁਛ ਨਹੀਂ ਬਣਾਇਆ ਕਰਨਾ, ਆਪਦਾ ਬਣਾ ਲਿਆ।
ਨਾ ਬਣਾਇਆ ਕਰੋ, ਆ ਕੋਈ ਜਾਣ ਦਾ ਟਾਈਮ ਆ।
ਬੇਬੇ, ਆਪਾਂ ਭੁੱਖੇ ਰਹਿ ਜਾਣਾ ਸਾਰਿਆਂ ਨੇ।
ਤੇ ਕੋਈ ਨਹੀਂ, ਭੁੱਖੇ ਰਹਿ ਜਾਵਾਂਗੇ, ਢਾਬਾ ਨੇੜੇ ਹੀ ਆ।
ਕਿੰਨੇ ਕੁ ਦਿਨ ਢਾਬੇ ਤੋਂ ਖਾਓਗੇ? ਕਿੰਨੇ ਕੁ ਦਿਨ ਖਾਓਗੇ ਢਾਬੇ ਤੋਂ? ਢਾਬੇ ਤੇ ਆਉਂਦੀਆਂ ਹੀ ਆਕੜ ਜਾਂਦੀਆਂ ਰੋਟੀਆਂ।
ਤੇ ਚੌਲ ਧਰ ਲਿਆ ਕਰਾਂਗੇ, ਕੋਈ ਗੱਲ ਨਹੀਂ ਗੀ।
ਵਾਈ ਕਰ ਜਿਆ ਕਰਨੇ।
ਆਪੇ ਹੋਊਗੀ ਤੇ ਗੋਡੇ ਦੁਖਣਗੇ।
ਤੂੰ ਰੋਟੀਆਂ ਤੋਂ ਭੁੱਖਾ ਮਾਰੇਂਗੀ ਮੰਮੀ ਨੂੰ। ਨੇ ਪਹਿਲਾਂ ਕਰਾਰ ਕਿਉਂ ਕੀਤਾ?
ਤੇ ਕਰਾਰ ਉਹਨੇ ਕੀਤਾ ਤੇ ਹੁਣੇ ਥੋੜਾ ਲੈਣ ਕੇ ਦੇਣੀ ਆ, ਉਹ ਆਖਿਆ ਸੀ ਸੂਟ ਲੈ ਦੂੰਗੀ।
ਹਾਂ,
ਤੇ ਹੁਣ ਟਾਈਮ ਆ ਜਾਣ ਦਾ?
ਕੱਲ ਕੀ ਕਰਾਰੀ ਹੋਈ? ਕੱਲ ਕਰਾਰੀ ਹੋਈ ਕਿ ਜੇ ਭਾਈ ਆਪਣੀ ਉਹ ਕੀ ਬਣਾਇਆ ਸੀ ਕੱਲ?
ਰਸਵੀ ਬਣਾਈ ਸੀ ਆਪਾਂ।
ਕਚੋਰੀ ਬਣਾਈ ਸੀ।
ਕਚੋਰੀ ਬਣਾਈ ਆ, ਖਾ ਲਈ, ਸਾਰਿਆਂ ਨੇ ਖਾਧੀ ਆ।
ਹਾਂ, ਸਵਾਦ ਲੱਗੀ।
ਤੇ ਕੱਲੇ ਨੇ ਮੇਰੇ ਤੇ ਬੋਝ ਪਾਤਾ ਸਾਰਾ।
ਬੋਝ ਕੀ, ਆਪੇ ਤੂੰ ਚੈਲੰਜ ਕੀਤਾ ਸੀ ਮੰਮੀ ਨੂੰ ਕਿ ਭੈਣੇ ਜੇ ਤੂੰ 20
ਇਹਨੂੰ ਮੈਂ ਆਖਿਆ ਜੇ 20 ਮਿੰਟਾਂ 'ਚ ਬਣਾਏਂਗੀ ਤੇ ਫੇਰ ਮੈਂਨੇ 20 ਮਿੰਟ, 2 ਮਿੰਟ ਉੱਤੇ ਹੋ ਗਏ ਸੀ।
1 ਮਿੰਟ ਪਹਿਲਾਂ ਬਣਾ ਤੀ, ਬੇਬੇ ਮੁੱਕਰ ਗਈ ਯਾਰ।
ਹਾਂ, ਮੁੱਕਰ ਗਈ ਆ।
ਬੇਬੇ, ਉੱਪਰ ਵਾਲਾ ਸਭ ਵੇਂਹਦਾ ਰੱਬ।
ਮੈਂ ਮੰਨਦੀ ਰੱਬ ਵੇਂਹਦਾ।
ਹੈਂ, ਕੀ?
ਕੀ ਆ?
ਬੇਬੇ, ਕੀ ਆ?
ਤੇ ਤੁਹਾਡੀ ਲੜਾਈ ਦੇ ਚੱਕਰ 'ਚ ਅੱਜ ਵਾਲਾ ਵਲੌਗ ਰਹਿ ਜਾਣਾ ਈ।
ਨਹੀਂ ਰਹਿੰਦਾ, ਬਣ ਜੂਗਾ ਆਪੇ।
ਆਪਦੇ ਆਪ ਬਣ ਜੂਗਾ, ਬੁਟੀਕ ਤੇ ਜਾ ਕੇ ਬਣਾਉਣਾ ਸੀ। ਨਾਲੇ ਮੈਂ ਸੂਟ ਦਿਖਾ ਦਾਂਗੇ ਸਾਰੇ, ਨਾਲੇ ਉੱਤੇ ਵਲੌਗ ਬਣਾ ਲਾਂਗੇ।
ਫਿਰ ਮੈਂ ਨਹੀਂ ਜਾ ਸਕਦੀ।
ਨਹੀਂ, ਕੀ ਕਿਸੇ ਨੇ ਕਿਹਾ ਕੁਝ ਕੀ?
ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਮੇਰਾ ਅੱਜ ਮੂਡ ਨਹੀਂ ਸੀ ਕਿ ਮੈਂ ਨਹੀਂ ਜਾ ਸਕਦੀ।
ਕੀ ਕੋਈ ਪੈਸਿਆਂ ਦਾ ਚੱਕਰ ਆ?
ਨਾ ਕੋਈ ਪੈਸਿਆਂ ਦਾ ਚੱਕਰ, ਪੈਸਿਆਂ ਨੂੰ ਕੀ ਆਖਣਾ?
ਫੇਰ?
ਉਹ ਤਾਂ 1000 ਵੀ ਚੱਕ ਲਾਂਗੇ, ਫੇਰ ਦੇ ਦਿਆਂਗੇ।
ਤੇ ਫਿਰ ਚੱਕਰ ਕੀ, ਜਾਣਾ ਕਿਉਂ ਨਹੀਂ?
ਨਹੀਂ ਮੈਂ ਜਾਣਾ, ਟਾਈਮ ਹੈ, ਰੋਟੀ ਟੁੱਕ ਕਿਹਨੇ ਕਰਨਾ? ਆਥਣ ਤਾਂ ਹੋਇਆ ਪਿਆ।
ਅੱਗੇ ਰੋਟੀ ਓਨੇ ਟਾਈਮ ਨੂੰ ਆ ਜਾਣਾ ਬੇਬੇ।
ਨਹੀਂ ਆਇਆ ਜਾਣਾ ਗਾ।
ਤੂੰ ਐਦਾਂ ਕਰ, ਆਪਾਂ ਤਿੰਨੇ ਜਾਣੇ ਚੱਲਦੇ। ਹਾਂ। ਬਾਹਰੋਂ ਆਪਾਂ ਨਾਲੇ ਡਿਨਰ ਕਰਕੇ ਆਵਾਂਗੇ, ਨਾਲੇ ਲਵਾਂਗੇ ਸੂਟ ਸੋਹਣੇ ਸੋਹਣੇ।
ਮੈਂ ਜਾ ਹੀ ਨਹੀਂ ਸਕਦੀ, ਤੈਨੂੰ ਕਿਹਾ।
ਬੇਬੇ, ਕਿਹਨੇ ਤੈਨੂੰ ਕੀ ਕਹਿਤਾ? ਕਹਿੰਦੇ ਲੂਤੀ ਲਾਈ ਲੱਗਦੀ ਤੈਨੂੰ।
ਨਹੀਂ, ਮੈਂ ਕਿਸੇ ਦੀ ਲੂਤੀ ਮਗਰ ਲੱਗਦੀ ਨਹੀਂ, ਮੈਂ ਮਨ ਦੀ ਗੱਲ ਕਰਦੀ ਆਂ ਆਪਦੇ ਦੀ।
ਕਿਵੇਂ?
ਆਪਾਂ ਤਾਂ ਆਪ ਨਹੀਂ ਰੋਟੀਆਂ ਰਾਟੀਆਂ ਪਕਾਇਆ ਕਰਨੀਆਂ, ਆਪੇ ਢਾਬੇ ਤੋਂ ਲਿਆ ਕੇ।
ਸੂਟ ਕਿੱਦਾਂ ਲੱਗੇ ਮਾਮਾ?
ਕੋਈ ਨਹੀਂ, ਤੂੰ ਵੀ ਮਜ਼ਾਕ ਕਰਦਾ ਨਾ, ਵੇਖ ਲਾਂਗੇ ਸਾਰਿਆਂ ਨੂੰ।
ਮੈਂ ਕੋਈ ਮਜ਼ਾਕ ਨਹੀਂ ਕੀਤਾ। ਹੈਂ?
ਆਪੇ ਆਂ ਤਿਆਰ ਹੋ ਜਾ, ਛੇਤੀ ਜਾਣਾ ਬੁਟੀਕ।
ਮੈਨੂੰ ਕੀ ਪਤਾ ਸੀ ਬੇਬੇ ਨੇ ਏਦਾਂ ਕਹਿ ਦੇਣਾ। ਬੇਬੇ ਚੰਗੀ ਨਹੀਂ ਕੀਤੀ ਵੈਸੇ ਤੂੰ। ਮੰਮੀ ਵਿਚਾਰੀ ਉਹ ਸੂਟ ਚੇਂਜ ਵੀ ਕਰਿਆ ਈ। ਬੇਬੇ ਤੇਰੀ।
ਫੇਰ ਕੀ ਹੋ ਗਿਆ?
ਉਹ ਕਹਿੰਦੇ ਹੁੰਦੇ ਨੇ, छोटे छोटे घरों में छोटी छोटी बातें होती रहती, बातें ਹੋ ਚੁੱਕੀ ਹੈ, ਕੋਈ ਗੱਲ ਨਹੀਂ। ਸੋ ਹੁਣ ਆਪਾਂ ਮੰਮੀ ਦਾ ਮੂਡ ਚੇਂਜ ਕਰਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ, ਅੱਜ ਨਹੀਂ, ਆਪਾਂ ਕੱਲ੍ਹ ਨੂੰ ਸੂਟ ਲੈ ਆਵਾਂਗੇ।
ਮੂਡ ਤਾਂ ਖਰਾਬ ਹੋ ਹੀ ਗਿਆ, ਜੇ ਤੈਨੂੰ ਕੋਈ ਤਿਆਰ ਕਰਾ ਕੇ ਤੇ ਕਵੇ ਕੱਪੜੇ ਲਾਹ ਦੇ ਤੇ ਕੀ ਬੀਤਦੀ ਦਿਲ ਦੇ ਉੱਤੇ। ਮੈਂ ਤਾਂ ਭੱਜ ਭੱਜ ਕੇ ਸਾਰਾ ਕੰਮ ਨਿਬੇੜਿਆ।
ਹਾਂ। ਬੇਬੇ ਹੱਸੀ।
ਪਹਿਲਾਂ ਤੂੰ ਨਹੀਂ ਸੁੱਤਾ ਪਿਆ।
ਬੇਬੇ ਦਾ ਹਾਸਾ ਨਿਕਲੀ ਜਾ।
ਪਹਿਲਾਂ ਮੈਂ ਤੈਨੂੰ ਉਠਾਇਆ, ਮੈਂ ਹਰਮਨ ਅੱਜ ਜਾਣਾ, ਸੁੱਤਾ ਪਿਆ ਨਹੀਂ ਉੱਠਿਆ, ਨਹੀਂ ਕੋਈ ਨਹੀਂ, ਚੱਲਦੇ ਠਹਿਰ ਕੇ ਠੰਡੇ, ਮੈਂ ਸਾਰਾ
ਮੈਨੂੰ ਤਾਂ ਐ ਮੈਂ ਸ਼ਾਮ ਨੂੰ ਚੱਲਾਂਗੇ, ਦੁਪਹਿਰੇ ਕੀ ਸ਼ਹਿਰ ਬਾਜ਼ਾਰ ਜਾਣਾ ਅਗਲੇ ਦੇ ਘਰ। ਬੇਬੇ ਹੱਸੀ ਕਿਉਂ ਜਾਂਦੀ ਆ? ਮੈਂ ਕਿਹਾ ਸ਼ਾਮ ਨੂੰ ਚੱਲਾਂਗੇ, ਨਾਲੇ ਮੰਮੀ ਠੰਡੇ ਮਤੇ ਨਾਲ।
ਕੋਈ ਰੈਸਪੀ ਨਹੀਂ ਬਣਾਇਆ ਕਰਨੀ, ਆਪੇ ਬਣਾਇਆ ਕਰੋ ਤੇ ਖਾਇਆ ਕਰੋ। ਕੋਈ ਕੰਮ।
ਨਹੀਂ ਨਹੀਂ, ਆਪਾਂ ਚੱਲਾਂਗੇ ਬੇਬੇ, ਕਹਿ ਚੱਲਾਂਗੇ, ਕਹਿ ਦੇ ਇੱਕ ਵਾਰੀ।
ਮੈਂ ਨਹੀਂ ਕਹਿਣਾ ਚੱਲੀਏ, ਹੁਣ ਟਾਈਮ ਨਹੀਂ ਗਾ ਜਾਣ ਦਾ।
ਬੇਬੇ ਤੇ ਆਪਦੀ ਅੜੀਆਂ ਤੇ। ਕੋਈ ਨਾ ਮਾਮਾ, ਆਪਾਂ ਚੱਲਾਂਗੇ, ਠੀਕ ਆ?
ਕੋਈ ਨਹੀਂ।
ਮੈਂ ਬਣਾ ਕੇ ਲੈ ਕੇ ਦਊਂਗਾ ਤੁਹਾਨੂੰ, ਕੋਈ ਗੱਲ ਨਹੀਂ। ਆਹ ਕੀ ਕਰ ਰਹੇ ਹੋ ਤੁਸੀਂ? ਹੈਂ?
ਬੀਡਿੰਗ ਕਰਦੀ ਹਾਂ, ਹੋਰ ਕੀ ਕਰਦੀ ਹਾਂ।
ਕੀ ਕਰਦੇ?
ਬੀਡਿੰਗ।
ਇਹ ਕਿਹੜੀ ਕਢਾਈ ਆ?
ਇਹ ਤਾਂ ਉਹ ਕੀਤਾ ਸਿੰਧੀ ਕਢਾਈ ਤੇ ਹੁਣ ਕਰੋਸ਼ੀਆ ਕਰਦੀ ਸ਼ਾਲ ਨੂੰ।
ਲਓ ਜੀ, ਇਹ ਦੱਸੀਏ ਸਾਰਿਆਂ ਨੂੰ ਕਿਵੇਂ ਕਿਵੇਂ ਕਰੀਦਾ, ਕਿਵੇਂ ਕਰੋਸ਼ੀਆ। ਹੈਂ? ਹੈ ਮਾਮਾ?
ਆਈਂ ਬਸ।
ਹੈਂ?
ਆਈਂ ਕਰੀ ਜਾਣਾ।
ਚਲੋ ਦੱਸਦੇ ਆਪਾਂ। ਠੀਕ ਆ ਬੇਬੇ? ਬੇਬੇ ਖਰਾਬ ਕਰਨ ਨੂੰ ਫਿਰਦੀ ਮੰਮੀ ਕਰੋਸ਼ੀਆ।
ਫਿਰ ਕੀ ਆ, ਫਿਰ ਦੁਬਾਰਾ ਕਰ ਲੂੰਗੀ, ਮੇਰਾ ਕੀ ਵਿਚਾਰੀ ਦਾ।
ਐਡੇ ਭੋਲੇ ਵੀ ਨਹੀਂ ਹੈਗੇ ਜਿੰਨੇ ਬਣੀ ਜਾਂਦੇ ਆ।
ਕਿਉਂ ਭੋਲੀ ਆ, ਹੋਰ ਮੈਂ ਡਾਕੇ ਮਾਰਦੀ ਆ।
ਚੱਲ ਆਪਾਂ ਦੱਸ ਦੇ ਕਰੋਸ਼ੀਆ ਕਿਵੇਂ ਕਰੀਦਾ। ਮੰਮੀ, ਆਹ ਕਿਹੜੀ ਸਿੰਧੀ ਕਢਾਈ?
ਹਾਂ।
ਤੇ ਆਹ ਹੁਣ ਕਰੋਸ਼ੀਆ ਚੱਲ ਰਿਹਾ।
ਹਾਂ,
ਬੇਬੇ, ਤੂੰ ਕਦੇ ਕਰੋਸ਼ੀਆ ਕੀਤਾ ਹੈ?
ਤੇ ਜਦੋਂ ਮੈਂ ਕਰੋਸ਼ੀਆ ਕਰਦੀ ਸੀ, ਮੈਂ ਐਨਕ ਸ਼ੈਨਕ ਨਹੀਂ ਕਦੇ ਲਾਈ। ਹੁਣ ਟੌਰ ਨਾਲ ਕਰਦੇ ਅਗਲੇ ਕਰੋਸ਼ੀਆ, ਐਨਕ ਲਾ ਲੈਂਦੇ ਆ ਤੇ ਬਹਿ ਜਾਂਦੇ, ਕਰੋਸ਼ੀਆ ਫੇਰੀ ਜਾਂਦੇ, ਫੇਰੀ।
ਐਨਕ ਤਾਂ ਲਾਉਣੇ ਵੀ ਨਿਗਾਹ ਘੱਟ ਆ, ਕੀ ਕਰੀਏ?
ਨਹੀਂ, ਮਹਾਰਾਜ ਦੀ ਨਿਗਾਹ ਪੂਰੀ ਦਿੱਤੀ ਆ। ਇਹ ਜਾਣ ਕੇ ਐਨਕ ਲਾਉਂਦੇ ਸ਼ੌਂਕ ਨਾਲ।
ਸ਼ੌਂਕ ਨਾਲ।
ਸ਼ੌਂਕ ਨਾਲ ਨਹੀਂ ਲਾਉਂਦੇ ਗੇ, ਨਿਗਾਹ ਘੱਟ ਆ ਤਾਂ ਹੀ ਲਾਉਂਦੇ।
ਤੇ ਆ ਮੰਮਾ, ਦੱਸੀਏ ਤਾਂ ਸਹੀ ਕਿਵੇਂ ਕਰੋਸ਼ੀਆ ਕਿਵੇਂ ਕਰੀਦਾ ਜੇ ਕਹਿੰਦੇ।
ਆਈ ਕਰਾਈ ਜਾ, ਕਰੀ ਜਾਈ।
ਬੇਬੇ ਕਹਿੰਦੀ ਮੈਂ ਵੀ ਕਰੋਸ਼ੀਆ ਕਰ ਲੈਨੀ ਆ ਬਿਨਾਂ ਐਨਕਾਂ ਤੋਂ। ਬੇਬੇ ਨੂੰ ਕਰਾ ਕੇ ਵੇਖੀਏ।
ਵੇਖ ਲੈ।
ਹੈਂ ਬੇਬੇ, ਕਰੇਂਗੀ ਕਰੋਸ਼ੀਆ?
ਲੈ ਮੈਂ ਕਰ ਲੈ, ਮਾੜਾ ਮੋਟਾ ਕਰ ਲੈ।
ਲੈ, ਮਾੜਾ ਮੋਟਾ। ਨਹੀਂ, ਸੱਚੀ ਕਰ ਲੈਨੇ। ਮੰਮਾ, ਫੜਾਇਓ ਬੇਬੇ ਨੂੰ। ਬੇਬੇ, ਜੇ ਗਲਤ ਕੀਤਾ ਫੇਰ?
ਤੇ ਦੇੜ ਦੂ।
ਲੈ। ਲੈ। ਪਹਿਲਾਂ ਕੀਤਾ ਨਹੀਂ, ਪਹਿਲਾਂ ਦੇੜਨ ਦੀਆਂ ਗੱਲਾਂ।
ਏ ਕੋਚ ਸਾਹਿਬ ਆਪ ਹੋਏ ਮੂਹਰੇ। ਏ ਦਿਖਾ ਕੇ, ਦਿਖਾ ਕੇ, ਏ, ਇੱਥੇ ਰੱਖ, ਏ ਇੱਥੇ ਰੱਖ। ਬੇਬੇ, ਮੋਰੀ ਨਾ ਕੱਢ ਦਿਓ ਸੂਟ।
ਮੋਰੀ ਤਾਂ ਅੱਗੇ ਹੀ ਆ, ਕੱਢੀ ਨਿਕਲੀ ਆ।
ਮੰਮਾ ਸਹੀ ਕਰ ਰਹੀ ਆ ਬੇਬੇ। ਇੱਥੇ ਰੱਖ। ਆਖਦੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਖੁਰਾਕਾਂ ਤੇ ਕੰਮ ਆਉਣੀਆਂ।
ਨਿਗਾਹ ਨਹੀਂ ਆਉਂਦੀ ਜਮਾਂ ਮੈਂ ਹੁਣ ਤਾਂ।
ਕਿ ਐਨਕ ਲਿਆਵਾਂ?
ਨਹੀਂ, ਬਸ ਜਾਉਂਦੀ।
ਐਨਕ
ਬੇਬੇ ਤੇ ਲੈਂਸ ਪਾਏ ਆ ਦੋਵਾਂ ਅੱਖਾਂ ਦੇ।
ਐਨਕ ਲਿਆਵਾਂ ਬੇਬੇ ਆਪਣੀ?
ਨਹੀਂ ਭਰਾਵਾ, ਮੈਂ ਐਨਕ ਦੀ ਨਹੀਂ ਲੋੜ ਮੈਨੂੰ।
ਕਿਉਂ? ਲਓ ਜੀ, ਵੈਰੀ ਗੁੱਡ, ਬਹੁਤ ਸੋਹਣੇ, ਤਾੜੀਆਂ। ਲਓ ਜੀ, ਬੁਟੀਕ ਤੋਂ ਸੂਟ ਲਿਆਉਣ ਤੋਂ ਬਾਅਦ ਹੁਣ ਅਸੀਂ ਕਰੋਸ਼ੀਆ ਕਰ ਰਹੇ।
ਜਾਣ ਕੇ ਕਰਦਾ ਨਾ ਛੇੜਦਾ।
ਤੁਸੀਂ ਵੀ ਆਪਦਾ ਕਰੋਸ਼ੀਆ ਕਰੋ। ਵੈਰੀ, ਮੰਮਾ, ਬੇਬੇ ਸਹੀ ਕਰ ਰਹੀ ਆ। ਵਾਹ।
ਹਾਂ, ਆਪੇ ਪੁੱਠਾ ਕਰ, ਸਿੱਧਾ ਦੇੜ ਦੂਗੀ, ਹੋਰ ਕੀ ਕਰ ਦੂਗੀ ਬਸ। ਹਾਂ।
ਨਹੀਂ, ਬੇਬੇ ਸਹੀ ਕਰ ਰਹੀ ਆ, ਬੇਬੇ ਗੁੱਡ ਆ।
ਨਹੀਂ।
ਬੇਬੇ ਨੂੰ ਐਵੇਂ ਜਾਣਦੇ ਆ ਕਿ ਬੇਬੇ ਨੂੰ ਕੁਝ ਆਉਂਦਾ ਨਹੀਂ ਆ। ਹੈਂ ਬੇਬੇ, ਕਿਉਂ? ਹੈਂ, ਸਹੀ ਕੀਤਾ?
ਬੇਬੇ ਨੇ ਹੋਰ ਇੱਕ ਡੂਡਾ ਜਿਹਾ ਬਣਾਤਾ।
ਨਹੀਂ, ਉਹੋ ਜਿਹਾ ਬਣ ਗਿਆ ਸੋਹਣੀ, ਚੱਲ ਮਾੜਾ ਜਿਹਾ ਫਰਕ ਪੈ ਗਿਆ ਹੋਊਗਾ। ਚੱਲ ਹੁਣ ਮੈਂ ਚੰਨ ਤਾਂ ਕਰ ਲੈਣ ਦੇ।
ਇੱਕ ਮਿੰਟ, ਦਿਖਾਈਂ ਬੇਬੇ, ਕਿੰਨਾ ਕੁ ਫਰਕ?
ਇੱਕ ਹੀ ਪਾਉਣੀ ਆ।
ਏ ਲੱਗ ਜੂ ਪਤਾ ਸਹੀ ਕੀਤਾ ਬੇਬੇ ਨੇ ਕਿ ਗਲਤ, ਦਿਖਾਉਣੇ ਤੁਹਾਨੂੰ। ਏ ਆਓ ਚੱਕ, ਦਿਖਾਈਂ ਬੇਬੇ।
ਇਹ ਲੈ।
ਬਸ ਬਸ, ਦਿਖਾਇਓ। ਬਸ ਬੇਬੇ, ਬਸ ਬਸ।
ਲਓ ਭਾਈ, ਚੱਕੋ।
ਕਿਵੇਂ, ਸਹੀ ਕੀਤਾ ਬੇਬੇ ਨੇ?
ਨਹੀਂ ਬਈ, ਚੱਲ ਇਹ ਉਹ ਲੰਘਾਤਾ ਨਾ।
ਠੀਕ ਆ।
ਠੀਕ ਆ ਬੇਬੇ, ਠੀਕ ਆ, ਚੱਲ।
ਆ ਇਹਦੇ ਚ ਲੰਘਾਉਣੀ ਸੀ।
ਚੱਲ ਟਾਈਮ ਪਾਸ ਜਿਹਾ ਹੈਗਾ ਇਹ ਕੰਮ। ਵੈਰੀ ਗੁੱਡ, ਕਰ ਲੈਂਦੀ ਬੇਬੇ। ਬੇਬੇ ਲੱਗ ਗਿਆ ਪਤਾ ਤੁਸੀਂ ਕਰ ਲੈਂਦੇ।
ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ ਤੇ ਲੋਕੀ ਵੈਲੀ ਕਹਿਣ ਲੱਗ ਪਏ।
ਨਹੀਂ ਬੇਬੇ, ਕਿੰਨੇ ਸਾਲ ਹੋ ਗਏ ਤੈਨੂੰ ਕਰੋਸ਼ੀਆ ਕੀਤੇ?
ਬਹੁਤ ਚਿਰ ਹੀ ਹੋ ਗਿਆ ਪੁੱਤ।
ਅੱਛਾ, ਛੋਟੇ ਹੁੰਦੇ ਕਰਦੇ?
ਛੋਟੇ ਹੁੰਦੇ ਕਦੇ ਮਾੜੇ ਮੋਟੇ ਕਰ ਲੈਂਦੇ ਸੀ। ਹੁਣ ਅੱਗੇ ਰਿਵਾਜ ਨਹੀਂ ਸੀ ਨਾ, ਹੁਣ ਬਾਹਲਾ ਰਿਵਾਜ ਹੋ ਗਿਆ।
ਅੱਗੇ ਬੇਬੇ ਸਗੋਂ ਰਿਵਾਜ ਸੀ।
ਅੱਗੇ ਤਾਂ ਸਗੋਂ ਦੀ ਜ਼ਿਆਦੇ ਸੀ, ਬੁੜੀਆਂ ਕਿੰਨਾ ਕਰਦੀਆਂ ਸੀ, ਚਾਦਰਾਂ ਬੁਣਦੀਆਂ ਸੀ।
ਝੱਗੇ।
ਹਾਂ।
ਬੈੱਡ ਦੀਆਂ ਚਾਦਰਾਂ ਬਹੁਤ ਬਣਾਉਂਦੀ ਸੀ। ਮੇਰੀ ਨਾਨੀ ਬਹੁਤ ਬਣਾਉਂਦੀ ਹੁੰਦੀ ਸੀ।
ਤੇ ਮੇਰੀ ਬੇਬੇ ਵੀ ਬਹੁਤ ਕਰੋਸ਼ੀਆ ਕਰਦੀ ਰਹੀ ਆ।
ਚਾਦਰਾਂ।
ਮੇਰੀ ਦਾਦੀ।
ਤੇ ਉਹ ਸਰਾਣੇ। ਹਾਂ।
ਬੇਬੇ, ਤੂੰ ਵੀ ਦਾ ਕਹਿ, ਮੇਰੀ ਮੰਮੀ ਬਹੁਤ ਕਰ, ਮੇਰੀ ਦਾਦੀ ਬਹੁਤ।
ਨਾ, ਮੈਂ ਦਾਦੀ ਕਰਦੀ, ਦਾਦੀ ਤਾਂ ਹੈ ਹੀ ਨਹੀਂ ਸੀਗੀ।
ਤੇ ਮੰਮੀ
ਤੇ ਮੰਮੀ ਵਿਚਾਰੀ ਨਹੀਂ ਸੀ ਕਰਦੀ ਹੁੰਦੀ। ਉਹ ਵੀ ਸਾਡੇ ਵਰਗੀ ਸੀਗੀ ਜਮਾਂ ਹੀ। ਹਾਂ, ਤੇ ਅਸੀਂ ਤਿੰਨੇ ਭੈਣਾਂ ਸੀਗੀਆਂ, ਉਹ ਮਾੜਾ ਮੋਟਾ ਕਰ, ਗੁੱਡੀ ਤਾਂ ਮਸ਼ੀਨ ਵੀ ਜਾਣਦੀ ਆ। ਉਹ ਤੇ ਕੱਪੜੇ ਲੀੜੇ ਹਾਂ, ਉਹ ਲੀੜੇ ਕੱਪੜੇ ਵੀ ਸਿਉਂ ਲੈਂਦੀ ਵਾ।
ਗੁੱਡੀ ਤੁਹਾਡੀ?
ਹਾਂ, ਵਿਚਾਰੀ, ਹਾਂ, ਉਹ ਤੇ ਲੀੜੇ ਕੱਪੜੇ ਵੀ ਸਿਉਂ ਲੈਂਦੀ ਆ।
ਤੇ ਤੁਸੀਂ?
ਮੈਂ ਵੀ ਸਿਉਂ ਲੈਂਦੀ ਸੀ।
ਤੁਸੀਂ ਡਿਗਰੀ ਕਾਹਦੀ ਲਈ ਹੋਈ ਆ? PhD, ਗੱਲਾਂ ਦੀ PhD ਕੀਤੀ ਆ?
ਮੈਂ PhD ਕੀਤੀ ਆ, ਮੈਂ ਵੀ ਕੱਪੜੇ ਸਿਉਂ ਲੈਂਦੀ ਸੀ ਆਪਦੇ। ਅੱਛਾ। ਕਟਾ ਲੈਂਦੀ ਸੀ, ਕਟਾ ਕੇ ਤੇ ਸਿਉਂ ਲੈਂਦੀ ਸੀ। ਘਰੇ ਸਿਉਂ ਕੇ ਪਾ ਲੈਂਦੀ ਸੀ ਆਪਦੇ। ਬੰਦਿਆਂ ਦੇ ਵੀ ਅਸੀਂ ਸਿਉਂ ਲੈਂਦੀਆਂ ਸੀ, ਮੈਂ ਤੇ ਰਾਣੀ ਦੀ ਬੇਬੇ।
ਅੱਛਾ।
ਤੇ ਪਾ ਲੈਂਦੀਆਂ, ਬੰਦੇ ਪਾ ਲੈਂਦੇ। ਅੱਗੇ ਫੱਟੀਆਂ ਦੂਹਰੀਆਂ ਬਣਾਉਂਦੇ ਸੀ ਐਂ ਚੱਕ ਕੇ।
ਅੱਛਾ ਬੇਬੇ, ਕੁੱਲ ਮਿਲਾ ਕੇ ਸਾਰਾ ਕੁਝ ਹੀ ਕਰ ਲੈਂਦੇ।
ਕਰ ਲੈਂਦੇ ਸੀ, ਕਰ
ਬੇਬੇ, ਤੇਰੇ ਨਾਲ ਕਿਸੇ ਨੇ ਕਦੀ ਕੀਤਾ ਸੀ ਵੀ ਤਿਆਰ ਕਰਕੇ ਤੇ ਤੈਨੂੰ ਕੋਈ ਲੈ ਕੇ ਨਾ ਗਿਆ ਹੋਵੇ?
ਤੇ ਮੈਂ ਕਦੋਂ ਆਖਿਆ, ਮੈਂ ਕਿਹੜਾ ਤਿਆਰ ਹੋ ਕੇ ਆਈ ਸੀ? ਤੁਸੀਂ ਕਿਉਂ ਤਿਆਰ ਹੋ ਕੇ ਆਏ? ਤੁਸੀਂ ਪਹਿਲਾਂ ਜੈਂਟਲਮੈਨ ਬਣ ਕੇ ਆਣ ਕੇ ਮੇਰੇ ਕੋਲੇ ਆਣ ਕੇ ਬਹਿ ਗਏ।
ਆ ਕੀਤੀ ਟੌਪ।
ਤੁਸੀਂ ਮੈਨੂੰ ਦੱਸਿਆ ਕਿਉਂ?
ਆ ਕੀਤੀ ਟੌਪ ਦੀ ਗੱਲ। ਬੇਬੇ, ਨਹੀਂ, ਤੇਰੇ ਨਾਲ ਕਦੇ ਏਦਾਂ ਹੋਇਆ ਕਿ
ਨਹੀਂ, ਮੈਂ ਜਦੋਂ ਤਿਆਰ ਹੀ ਨਹੀਂ ਹੋ ਕੇ ਆਈ।
ਉਹ ਗੱਲ ਤੇ ਸੁਣ, ਤੇਰੇ ਨਾਲ ਕਦੇ
ਬੇਬੇ ਨੇ ਹੁਣ ਉਸ ਗੱਲ ਤੇ ਨਹੀਂ ਆਉਣਾ, ਐਵੇਂ ਹੀ ਟਾਲ ਮਟੋਲਾ ਕਰ।
ਨਹੀਂ, ਤੇਰੇ ਨਾਲ ਕਦੇ ਐਂ ਹੋਇਆ ਕਿ ਬੇਬੇ ਤੂੰ ਕਿਤੇ ਜਾਣਾ ਹੋਵੇ, ਹਨਾ?
ਹਾਂ, ਹਾਂ।
ਕਿ ਤੂੰ ਤਿਆਰ ਹੋ ਗਈ ਹੋਵੇਂ, ਬਾਅਦ 'ਚ ਤੈਨੂੰ ਲੈ ਕੇ ਨਾ ਗਏ ਹੋਣ?
ਹਾਂ, ਤੇ ਮੈਂ ਕੱਪੜੇ ਲਾਹ ਦੇਵਾਂ।
ਹਾਂ, ਤੇਰੇ ਨਾਲ ਕਦੇ ਏਦਾਂ ਕਿਸੇ ਨੇ ਕੀਤਾ?
ਤੇ ਮੈਂ ਇਹ ਕਰਨ ਹੀ ਨਹੀਂ ਦਿੰਦੀ ਕਿ ਜਦੋਂ ਮੈਂ ਕਿਸੇ ਨੇ ਮਨਜ਼ੂਰੀ ਨਹੀਂ ਦਿੱਤੀ ਗੀ। ਤੇ ਤੁਸੀਂ ਮਨਜ਼ੂਰੀ ਦਿੱਤੀ ਸੀ, ਤੁਸੀਂ ਤਿਆਰ ਹੋ ਕੇ ਮੇਰੇ ਕੋਲ ਪਹਿਲਾਂ ਆਣ ਕੇ ਮੈਨੂੰ ਦੱਸਿਆ ਵੀ ਆਪਾਂ ਚੱਲਣਾ। ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਤੁਹਾਡੇ ਨਾਲ ਵਾਅਦਾ ਨਹੀਂ ਸੀ ਕੀਤਾ ਵੀ ਮੈਂ ਸਵੇਰੇ ਚੱਲੂੰਗੀ।
ਲੈ ਆ ਤੇ ਹੁਣ ਇਹ ਤੇ ਅੱਡ ਹੋਣ ਵਾਲੀਆਂ ਗੱਲਾਂ ਬੇਬੇ। ਇਹ ਕੰਮ ਛੱਡੋ, ਉਰੇ ਆਓ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਅਸੀਂ ਸਾਈਡ ਤੇ ਜਾ ਕੇ ਜ਼ਰੂਰੀ ਗੱਲ ਕਰਾਂਗੇ। ਉਰੇ ਆਓ, ਇੱਧਰ ਆਓ, ਜਲਦੀ ਆਓ, ਕੋਈ ਜ਼ਰੂਰੀ ਨਹੀਂ, ਉਰੇ ਆਓ, ਜ਼ਰੂਰੀ ਗੱਲ ਕਰਨੀ ਆ।
ਐਵੇਂ ਮੈਨੂੰ ਭਕਾਉਂਦੇ ਰਹਿੰਦੇ। ਅੱਗੇ ਮੇਰਾ ਇੰਨਾ ਟਾਈਮ ਵੇਸਟ।
ਤੁਸੀਂ ਨਾਲ ਤੇ ਆਓ, ਉਰੇ ਆਓ, ਇੱਧਰ ਆਓ। ਅੱਜ ਜੋ ਵੀ ਹੋਇਆ, ਬਹੁਤ ਹੀ ਮਾੜਾ ਹੋਇਆ।
ਤੇ ਉਹ ਤਾਂ ਪਤਾ ਹੀ ਹੈ, ਮਾੜਾ ਹੀ ਹੋਇਆ, ਚੰਗਾ
ਏਦਾਂ ਹੋਣਾ ਨਹੀਂ। ਤੇ ਮੈਂ ਸੋਚਿਆ ਕਿ ਨਾ ਆਪਾਂ ਬਦਲਾ ਨਾ ਲਈਏ।
ਕਿਹਦੇ ਤੋਂ?
ਬੇਬੇ ਤੋਂ।
ਰਹਿਣ ਦੇ, ਫਿਰ ਤਾਂ ਇੱਕੋ ਜਿਹੇ ਹੀ ਹੋ ਜਾਂਗੇ।
ਨਹੀਂ, ਆਪਾਂ
ਆਪਣੇ ਤੇ ਬੇਬੇ 'ਚ ਕੋਈ ਫਰਕ ਹੀ ਨਹੀਂ ਰਹਿ ਜਾਣਾ।
ਨਹੀਂ, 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 ਆਪਾਂ ਪਤਾ ਕੀ ਕਰਨਾ, ਗੱਲ ਤੇ ਸੁਣੋ। ਆਪਾਂ ਇਸ ਤਰੀਕੇ ਨਾਲ ਸਕੀਮ ਪਾਉਣੀ ਆ। ਆਪਾਂ ਬੇਬੇ ਨੂੰ ਕੱਲ ਨੂੰ ਆਪਾਂ ਕਹਿਣਾ ਕਿ ਆਪਾਂ ਜਾਣਾ ਭੂਆ ਘਰੇ। ਤੇ ਬੇਬੇ ਨੇ ਹੋ ਜਾਣਾ ਤਿਆਰ। ਬੇਬੇ ਨੇ
ਬੇਬੇ ਨੇ ਤਾਂ ਮਿੰਟੋ ਮਿੰਟ ਹੀ ਤਿਆਰ ਹੋਣਾ। ਭਲਾ ਤੂੰ ਕਹੀਂ ਨਾ, ਬੇਬੇ ਨੇ ਤਿਆਰ ਹੋਣ ਦੀ ਵੀ ਨਹੀਂ ਲੋੜ, ਬੇਬੇ ਨੇ ਕਹਿਣਾ ਮੈਂ ਹੀ ਚੱਲਦੀ ਹਾਂ।
ਤੇ ਆਪਾਂ ਬੇਬੇ ਨੂੰ ਭੂਆ ਦਾ ਕਹਿ ਕੇ ਤੇ ਫਿਰ ਸਿੱਧਾ ਬੁਟੀਕ ਤੇ ਲੈ ਜਾਂਗੇ।
ਬੇਬੇ ਭਲਾ ਉੱਥੇ ਵੀ ਮੁੱਕਰ ਜਾਣਾ, ਪੈਸੇ ਘਰੇ ਭੁੱਲ ਆਈ।
ਨਹੀਂ, ਨਹੀਂ, ਮੁੱਕਰਦੇ, ਆਪਾਂ ਸਿੱਧਾ ਬੁਟੀਕ ਤੇ ਲੈ ਜਾਂਗੇ ਭੂਆ ਘਰ ਦਾ ਕਹਿ ਕੇ, ਠੀਕ ਹੈ?
ਚੰਗਾ।
ਓਕੇ, ਡਨ ਹੋ ਗਿਆ। ਸੋ ਸੱਜਣੋ, ਅਗਲਾ ਵਲੌਗ ਤੁਸੀਂ ਦੇਖਿਆ, ਅਗਲੇ ਵਲੌਗ 'ਚ ਬੇਬੇ ਨੂੰ ਆਪਾਂ ਇਦਾਂ ਕਹਿ ਕੇ ਬੁਟੀਕ ਤੇ ਲੈ ਜਾਣਾ। ਹੁਣ ਆਪਾਂ ਵੀ ਉਦਾਂ ਹੀ ਕਰਨਾ ਆ, ਠੀਕ ਆ?
ਲੈ ਲੈ ਤੇ ਦੇ ਲੈ।
ਮੰਮੀ ਖੁਸ਼ ਹੋ ਗਈ। ਸੋ ਅੱਗੇ ਜਾ ਕੇ, ਉੱਥੇ ਜਾ ਕੇ ਪਤਾ ਲੱਗੂ ਕੀ ਬਣਦਾ ਤੇ ਕੀ ਨਹੀਂ ਬਣਦਾ। ਬਾਕੀ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਆਪਾਂ।
ਹਾਂ, ਤੇ ਕੱਲ ਨੂੰ ਜਾਣਾ ਤੇ ਟਾਈਮ ਨਾਲ ਜਾਣਾ, ਫਿਰ ਬੇਬੇ ਨੇ ਕਹਿਣਾ ਲੇਟ ਹੋ ਗਈ।
ਹਾਂ, ਸਹੀ ਗੱਲ ਆ।